ਗੱਭਣ ਹੈ?
ਇਹ ਨਵਾਬ ਬੁੱਲ ਤੋਂ ਗੱਭਣ ਹੈ ਜੀ, ਸਰਸਵਤੀ ਦਾ ਬੇਟਾ ਜਿਹੜਾ ਐਚ ਐਸ ਬੀ ਕੋਲੇ ਜਿਹੜਾ ਹੁਣ ਸਨਸਨੀਵਾਲ। ਇਹ ਚ ਉਹ ਨਹੀਂ ਦਿੱਕਤ ਨਹੀਂ ਕੋਈ, ਵਧੀਆ ਜਿਵੇਂ ਮਰਜੀ ਇਹ ਹੱਥ ਉੱਥ।
ਠੀਕ ਹੈ, ਠੀਕ। ਕਿੰਨਾ ਦੁੱਧ ਆ?
ਇਹਦੇ ਬਈ ਸਾਢੇ ਉੱਨੀ ਲੀਟਰ ਆਪਾਂ ਕੱਢਿਆ, ਬਾਕੀ ਇੱਕ ਥਣ ਨੂੰ ਮਸਟੈਟਸ ਹੋਣ ਦੇ ਬਾਵਜੂਦ। ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਕਰਦੇ ਹਾਂ ਵੀ ਆ ਨਸ਼ੇ ਪੱਤਿਆਂ ਤੋਂ ਹੋਰ ਕੰਮਾਂ ਤੋਂ ਬਚ ਕੇ ਆਪਦੇ ਚੰਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਨਾ ਆਪਾਂ ਤੁਹਾਨੂੰ ਇੱਕ ਬਹੁਤ ਚੰਗੀਆਂ ਮੱਝਾਂ ਦਿਖਾਵਾਂਗੇ ਤੇ ਇਧਰੋਂ ਆ ਗਈ ਆਹ ਝੋਟੀ ਤੇ ਮੇਨ ਵੀਡੀਓ ਇਹਦੀ ਰਹੂਗੀ। ਅੱਜ ਆਪਾਂ ਮਾਸਟਰ ਜੀ ਤੋਂ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਪਿੰਡ ਟਿੱਬੀ ਤੇ ਜ਼ਿਲ੍ਹਾ ਇਹਨੂੰ ਮਾਨਸਾ। ਇੱਧਰ ਬਾਈ ਦੀਆਂ ਸਾਹੀਵਾਲ ਗਾਵਾਂ ਆ ਗਈਆਂ, ਠੀਕ ਹੈ। ਇਹ ਗਾਂ ਵੀ ਕਹਿੰਦੇ ਹੁੰਦੇ ਨਾ ਗਰਮ ਹੁੰਦੀ ਹੈ, ਤੇ ਪਰ ਜੇ ਪਿਓਰ ਹੋਵੇ ਤੇ ਇਹਦੇ ਵਰਗੀ ਠੰਡੀ ਵੀ ਨਹੀਂ ਹੁੰਦੀ। ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਵੀਰ ਨਵੇਂ ਆਏ ਆ ਨਾ ਚੈਨਲ ਤੇ, ਤੇ ਉਹ ਵੀਰ ਆਪਣੇ ਚੈਨਲ ਨੂੰ ਫੋਲੋ ਕਰ ਲਿਓ ਤੇ YouTube ਤੇ ਜਿਹੜਾ ਚੈਨਲ Ramandeep pb ਇਕੱਤੀ ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਆਜੋ, ਬਾਹਲਾ ਟਾਈਮ ਨਹੀਂ ਲੈਂਦੇ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਕੱਲੇ ਕੱਲੇ ਪਸ਼ੂ ਦੀ ਬਾਈ ਕੋਲੇ ਡਿਟੇਲ ਸਾਂਭੀ ਹੋਈ ਆ। ਆਹ ਮੱਝ ਜਿਹੜੀ ਇਹ ਵੀ ਬਹੁਤ ਚੰਗੀ ਆ, ਇਹਨੇ ਵੀ ਚੰਗਾ ਦੁੱਧ ਦਿੱਤਾ ਹੋਇਆ ਤੇ ਇਸੇ ਦੀ ਧੀ ਜਿਹੜੀ ਸਾਹਮਣੇ ਖੜੀ ਆ ਸੂਣ ਵਾਲੀ ਆ, ਤੇ ਇਹਦੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਆਜੋ ਕਰਾਉਣੇ ਆ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਿਆਂ ਨੂੰ ਨਾਮ ਦੱਸੋ ਤੁਹਾਡਾ।
ਹਾਂ, ਪਹਿਲਾਂ ਤਾਂ ਰਮਨਦੀਪ ਸਿੰਘ ਪੀਵੀ ਇਕੱਤੀ ਵਾਲੇ ਚੈਨਲ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਕੋਲ ਆ ਕੇ ਸਾਡੀ ਵੀਡੀਓ ਕਲਿੱਪ ਕਰੀ, ਤੇ ਬਾਕੀ ਸਾਰੇ ਚੈਨਲ ਦੇਖ ਰਹੇ ਭੈਣਾਂ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ। ਤੇ ਬਾਈ ਜੀ ਨਾਮ ਦੱਸੋ।
ਨਾਮ ਮੇਰਾ ਖੁਸ਼ਵਿੰਦਰਜੀਤ ਸਿੰਘ ਜੀ।
ਖੁਸ਼ਵਿੰਦਰਜੀਤ ਸਿੰਘ।
ਹਾਂਜੀ, ਪਿੰਡ ਜਟਾਣਾ ਖੁਰਦ, ਟਿੱਬੀ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ।
ਤੇ ਬਾਈ ਪਿੰਡ ਆਪਣਾ? ਜਟਾਣਾ ਖੁਰਦ, ਟਿੱਬੀ, ਠੀਕ ਆ ਬਾਈ।
ਹਾਂਜੀ
ਤੇ ਹੁਣ ਬਾਈ ਆਪਾਂ ਗੱਲ ਕਰਦੇ ਆਂ, ਜਿਵੇਂ ਤੁਹਾਡੇ ਕੋਲੇ ਜਿਹੜੇ ਪਿੱਛੇ ਖੜਿਆ ਤੁਹਾਡੇ, ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਟੌਪ ਦੀਆਂ ਹਨਾ ਝੋਟੀਆਂ ਤੇ ਮੱਝਾਂ।
ਹਾਂਜੀ, ਉਹ ਮਾਲਕ ਦੀ ਕਿਰਪਾ ਜੀ ਬਸ। ਹਾਂਜੀ
ਤੇ ਜੇ ਆਪਾਂ ਹੁਣ ਗੱਲ ਕਰੀਏ ਬਾਈ, ਇੱਕ ਤੁਹਾਡੇ ਕੋਲ ਪਿੱਛੇ ਮੱਝ ਖੜੀ ਹੈ, ਆਜੋ ਆਪਾਂ ਮੱਝ ਕੋਲੇ ਹੁੰਨੇ ਹੈਗੇ ਤੇ ਦਰਸ਼ਕਾਂ ਨੂੰ ਮੱਝ ਵੀ ਦਿਖਾਵਾਂਗੇ ਪਹਿਲਾਂ ਆਪਾਂ ਹਨਾ।
ਹਾਂਜੀ ਹਾਂਜੀ।
ਜਿਹੜੀ ਇਹ ਮੱਝ ਆ ਗਈ ਬਈ ਇੱਧਰਲੀ ਵੱਡੀ,
ਇਹ ਵੱਡੀ ਮੱਝ ਆਪਣੀ ਹੈਗੀ, ਇਹ ਪੀਸੀ ਚਾਰ ਸੌ ਤਿਰਾਸੀ ਦੀ ਹੈ ਜੀ ਖੁਦ।
ਅੱਛਾ ਜੀ, ਪੀਸੀ ਚਾਰ ਸੌ ਤਿਰਾਸੀ ਦੀ,
ਹਾਂਜੀ, ਤਿਰਾਸੀ। ਹਾਂਜੀ, ਡਾਕਟਰ ਉਪਿੰਦਰ ਸਿੰਘ ਹੈ ਬਾਜੇ ਵਾਲੇ, ਉਹਨਾਂ ਤੋਂ ਇਹਦਾ ਟੀਕਾ ਲਾ ਕੇ ਗਏ ਸੀ, ਉਹ ਤੋਂ ਇਹ ਕੱਟੀ ਆਈ ਸੀ ਆਪਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹਦੀ ਮੱਝ ਆਪਾਂ ਸੇਲ ਕਰਤੀ, ਮਾਂ ਸੀ ਜਿਹੜੀ ਇਹਦੀ।
ਇਹਦੇ ਥੱਲੇ ਬਈ ਕਿੰਨਾ ਦੁੱਧ ਆ?
ਇਹਦੇ ਬਈ ਸਾਢੇ ਉੱਨੀ ਲੀਟਰ ਆਪਾਂ ਕੱਢਿਆ, ਬਾਕੀ ਇੱਕ ਥਣ ਨੂੰ ਮਸਟੈਟਸ ਹੋਣ ਦੇ ਬਾਵਜੂਦ ਵੀ।
ਅੱਛਾ ਠੀਕ ਆ, ਸਾਢੇ ਉੱਨੀ ਕਿੱਲੋ ਵੀ ਆਪਾਂ ਕਹਿ ਸਕਦੇ ਹਾਂ ਸਾਢੇ ਤਿੰਨ ਥਣਾਂ ਚੋਂ, ਗੱਲ ਇਹ ਵੀ ਹੈ।
ਹਾਂਜੀ ਹਾਂਜੀ, ਸਾਢੇ ਉੱਨੀ ਕਿਲੋ। ਹਾਂਜੀ, ਸਾਢੇ ਤਿੰਨ। ਹਾਂਜੀ ਹਾਂ,
ਤੇ ਮਾਸਟਰ ਜੀ ਜਿਹੜਾ ਥਣ ਆ ਉਹ ਵੀ ਪਿਛਲਾ ਹੈਗਾ ਹਨਾ।
ਪਿਛਲੇ ਬਿਲਕੁਲ ਤੁਸੀਂ ਆਪ ਸਾਨੂੰ ਪਤਾ ਹੈ।
ਤੇ ਆਹ ਦੇਖੋ ਦੋਸਤੋ, ਬਹੁਤ ਜ਼ਿਆਦਾ ਚੰਗੀ ਮੱਝ ਹੈਗੀ ਤੇ ਆਹ ਦੇਖੋ
ਹਾਂਜੀ, ਹਾਂ ਹਾਂ, ਇਹ ਇੱਧਰ ਸਾਨੂੰ ਮਸਟੈਟਸ ਆ ਗਿਆ, ਇਹ ਜੋ ਅੱਧਾ ਹੀ ਦੁੱਧ ਹੈ।
ਅੱਧਾ ਦੁੱਧ ਹੈ ਤੇ ਬਾਡੀ ਬਣਤਰ ਕੱਦ ਕਾਠ ਬਹੁਤ ਆ ਹਨਾ।
ਹਾਂ ਹਾਂ, ਬਹੁਤ ਬਹੁਤ ਵਧੀਆ।
ਤੇ ਇਸੇ ਦੀ ਝੋਟੀ ਆਪਾਂ ਜਿਹੜੀ ਆਹ ਸੇਲ ਕਰਨੀ, ਠੀਕ ਆ।
ਹਾਂ, ਇਹ ਹੈ ਜੀ। ਹਾਂਜੀ,
ਤੇ ਮਾਸਟਰ ਜੀ ਆਇਓ ਮਾੜਾ ਜਿਹਾ ਇਹਦੇ,
ਇਹ ਝੋਟੀ ਆਪਣੀ ਜੀ ਚੌਦਾਂ ਸੱਤਰ ਦਸ ਦੀ ਹੈ।
ਇਹ ਚੌਦਾਂ ਸੱਤਰ ਦਸ ਦੀ ਹੈ, ਠੀਕ ਹੈ।
ਹਾਂਜੀ, ਇਹ ਸਿਮਨ ਵੀ ਮੈਂ ਜਿਹੜਾ ਸਾਂਭ ਕੇ ਰੱਖਦਾ ਰਿਕਾਰਡ ਸਾਰਾ
ਅੱਛਾ, ਰਿਕਾਰਡ ਸਾਰੇ ਸਾਂਭੇ ਹੋਏ ਆ।
ਸਾਰਾ ਸਾਹਮਣੇ ਆਉਂਦਾ ਜੀ।
ਤੇ ਲੈ ਵੀ ਮਿੱਤਰੋ, ਇਹ ਝੋਟੀ ਹੈਗੀ ਹੈ ਚੌਦਾਂ ਸੱਤਰ ਦਸ, ਥੋੜਾ ਜਿਹਾ ਨਾ, ਹਾਂਜੀ, ਇਹ
ਹਾਂ, ਆ ਮੈਨੂੰ ਸਿੱਧਾ ਕਰ ਲੈਣ ਦੇ, ਸਿੱਧਾ ਕਰ ਲੈਣ ਦੇ ਮੈਨੂੰ। ਹਾਂ
ਇੱਕ ਇਹ ਦੇਖੋ, ਅਸੀਂ ਨਾ ਸੀਮਨ ਦੀ ਫੋਟੋ ਵਿੱਚ ਲਾਵਾਂਗੇ, ਠੀਕ ਹੈ, ਤੇ ਆਪਾਂ ਸ਼ਾਰਟ ਲਾ ਦਾਂਗੇ।
ਹਾਂ
ਤੇ ਮਾਸਟਰ ਜੀ, ਇਹ ਆ ਗਈ ਚੌਦਾਂ ਸੱਤਰ ਦਸ ਦੀ, ਤੇ ਹੁਣ ਕਿਹੜੇ ਤੋਂ ਗੱਭਣ ਹੈ?
ਹਾਂਜੀ। ਇਹ ਨਵਾਬ ਬੁੱਲ ਤੋਂ ਗੱਭਣਾ ਜੀ, ਸਰਸਵਤੀ ਦਾ ਬੇਟਾ ਜਿਹੜਾ ਐਚ ਐਸ ਬੀ ਕੋਲੇ ਜਿਹੜਾ ਹੁਣ ਸਨਸਨੀਵਾਲ ਜਿਹੜਾ ਹਿਸਾਰ ਬੋਇਨ ਸੈਂਟਰ ਹੈ ਐਚ ਐਸ ਬੀ, ਇਹਦਾ ਵੀ ਸੀਮਨ ਆਪਣੇ ਕੋਲੇ ਜੀ, ਖੁਦ ਜਾ ਕੇ ਲੈ ਕੇ ਆਏ ਜੀ ਅਸੀਂ।
ਠੀਕ ਹੈ, ਠੀਕ ਹੈ, ਠੀਕ ਹੈ। ਇਹਦਾ ਵੀ ਅੱਛਾ ਸਟਰਾ ਹੈਗਾ, ਠੀਕ
ਸਟਾ ਹੈਗਾ, ਖੁਦ ਜਾ ਕੇ ਲੈ ਕੇ ਆਏ ਜੀ ਅਸੀਂ ਆਪ ਉੱਥੋਂ।
ਠੀਕ ਹੈ। ਚਲੋ ਇਹ ਇਹ ਆਪਾਂ ਮਤਲਬ ਉੱਤੇ ਲਾਵਾਂਗੇ ਸ਼ਾਰਟ, ਠੀਕ ਹੈ।
ਹਾਂ ਹਾਂਜੀ ਹਾਂਜੀ, ਇਹ ਖੁਦ ਅਸੀਂ ਜਾ ਕੇ ਲੈ ਕੇ ਆਏ ਸੀ।
ਤੇ ਮਾਸਟਰ ਜੀ ਇਹ ਅੱਛਾ ਪਹਿਲੇ ਸੀਮਨ 'ਚ ਹੀ ਰਹਿ ਗਈ।
ਪਹਿਲੇ ਸੀਮਨ ਤੋਂ ਰਹਿ ਗਈ ਸੀ, ਪਹਿਲੇ ਸੀਮਨ 'ਚ ਹੀ ਰਹਿ ਗਈ ਸੀ।
ਚਲੋ ਇਹ ਨਵਾਬ ਤੋਂ ਨਵਾਬ ਤੋਂ ਗੱਭਣ ਆ ਗਈ।
ਨਵਾਬ ਬੁੱਲ ਤੋਂ ਗੱਭਣਾ। ਹਾਂਜੀ।
ਤੇ ਬਾਈ ਜੀ ਪਹਿਲੇ ਸੂਏ ਇਹਨੇ ਕਿੰਨਾ ਦੁੱਧ ਦਿੱਤਾ ਹੈ?
ਪਹਿਲੇ ਸੂਏ ਬਈ ਇਹਨੇ ਆਪਾਂ ਨੂੰ ਦਿੱਤਾ ਹੈ ਸਾਢੇ ਗਿਆਰਾਂ ਕਿਲੋ ਦੁੱਧ,
ਸਾਢੇ ਗਿਆਰਾਂ ਕਿਲੋ,
ਸਤਾਈ ਮਹੀਨਿਆਂ ਦੀ ਸੂਪੀ ਸੀ ਜੀ ਇਹ, ਸਤਾਰਾਂ ਮਹੀਨਿਆਂ ਦੀ ਇਹਦੇ ਟੀਕਾ ਲਵਾਤਾ ਸੀ।
ਸਤਾਈ ਮਹੀਨਿਆਂ ਦੀ, ਠੀਕ ਹੈ।
ਹਾਂਜੀ।
ਤੇ ਹੁਣ ਇਹ ਕੈ ਦੰਦ ਹੈ?
ਇਹ ਦੰਦ ਜੀ ਮੰਨ ਲਓ ਚਾਰ ਦੰਦ ਕਹਿ ਲਓ ਇਹਨੂੰ, ਮੰਨ ਲਓ ਤਿੰਨ ਦੰਦ, ਦੋ ਦੁੱਗੀ ਤੋਂ ਬਾਅਦ ਆਪਾਂ ਕਹਿ ਦਿੰਦੇ ਹਾਂ ਵੀ ਸਾਢੇ ਤਿੰਨ ਪੌਣੇ ਚਾਰ ਸਾਲ ਦੀ ਏਜ ਹੋਈ ਹੋਈ, ਉਨਤਾਲੀ ਕੁ ਮਹੀਨਿਆਂ ਦੀ ਕਹਿ ਦਈਏ ਆਪਾਂ।
ਠੀਕ ਹੈ, ਉਨਤਾਲੀ ਕੁ ਮਹੀਨਿਆਂ ਦੀ, ਠੀਕ ਹੈ।
ਹਾਂਜੀ।
ਤੇ
ਇਹਦਾ ਦਸੰਬਰ ਉੱਨੀ ਦਾ ਜਨਮ ਹੈ ਜੀ, ਦਸੰਬਰ ਉੱਨੀ ਦਾ।
ਦਸੰਬਰ ਉੱਨੀ ਦਾ, ਠੀਕ ਹੈ, ਤੇ ਦਸੰਬਰ ਉੱਨੀ ਦਾ ਜਨਮ ਹੈ ਮਿੱਤਰੋ ਇਹਦਾ।
ਹਾਂਜੀ ਹਾਂਜੀ
ਝੋਟੀ ਜਿਹੜੀ ਸਕਰੀਨ ਤੇ ਦਿਸੀ ਜਾਂਦੀ ਨਾ, ਬਾ ਕਮਾਲ ਆ, ਬਹੁਤ ਸੋਹਣੀ ਝੋਟੀ ਹੈ।
ਹਾਂਜੀ।
ਤੇ ਮਾਟੀ ਤੋਰਿਓ ਕਰਾਂ ਇਹਨੂੰ, ਆਪਾਂ ਦਰਸ਼ਕ ਵੀਰਾਂ ਨੂੰ ਦਿਖਾ ਦਈਏ।
ਹਾਂ ਤੋਰ ਵੀ
ਆਪਾਂ ਰੇਟ ਵੀ ਪਤਾ ਕਰਾਂਗੇ, ਸਾਰੀ ਜਾਣਕਾਰੀ ਹੈ ਜਿਹੜੀ ਆਪਾਂ ਤੁਹਾਨੂੰ ਇੱਧਰਲੇ ਪਸ਼ੂ ਖੜੇ ਆ ਇਹਨਾਂ ਦੀ ਵੀ ਲੈ ਕੇ ਦੇਵਾਂਗੇ। ਕੇਰਾਂ ਤੁਸੀਂ ਆ ਝੋਟੀ ਦੇਖ ਲਓ, ਕੱਦ ਕਾਠ ਹੈਗਾ ਚੰਗਾ। ਇਹ ਆਹ ਦੇਖੋ ਸਿੰਗੀ ਦੇਖ ਲਓ ਤੁਸੀਂ, ਫੇਸ ਦੀ ਕੁਆਲਿਟੀ ਚੈੱਕ ਕਰ ਲਓ ਮਿੱਤਰੋ, ਬਹੁਤ ਚੰਗੀ ਆ। ਅਸੀਂ ਜੇ ਗੱਲ ਕਰੀਏ ਵੀ ਲੇਵੇ ਦੀ, ਲੇਵੇ ਦੀ ਬਣਤਰ, ਥਣ ਜਿਹੜਾ ਹੈਗਾ ਬਹੁਤ ਮੁੱਠੀ ਵਾਲਾ ਥਣ ਹੈਗਾ। ਖੜਾ ਲਓ ਮਾੜੀ ਜੀ, ਖੜਾ ਲਓ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਬਸ ਪੁੱਤ ਬਸ ਬਸ
ਲੈ ਵੀ ਮਿੱਤਰੋ ਹੁਣ ਸਾਈਡ ਤੋਂ ਤੁਸੀਂ ਪੋਜ਼ ਇਹਦਾ ਚੈੱਕ ਕਰ ਲਓ, ਕੱਦ ਕਾਠ ਦਾ ਹੈਗੀ ਹੈ, ਜੱਜਮੈਂਟ ਲਾ ਲਓ। ਬਾਕੀ ਨਾ ਮੈਂ ਤੁਹਾਨੂੰ ਲੇਵਾ ਮੂਹਰੋਂ ਦਿਖਾ ਦੇਣਾ, ਥਣ ਥੂਣ ਹੈਗਾ ਜਿਹਦਾ ਬਹੁਤ ਚੰਗਾ। ਬਾਈ ਮਾਸਟਰ ਜੀ ਇੱਕ ਗੱਲ ਦੱਸੋਗੇ, ਇਹਦੇ ਕਿੰਨੇ ਦਿਨ ਪਏਗੇ?
ਜੀ ਬਾਈ। ਇਹ ਦਿਨ ਜੀ ਮੇਰੇ ਹਿਸਾਬ 'ਚ ਇੱਕ ਦੋ ਦਿਨਾਂ ਨੂੰ ਦਿਨ ਪੂਰੇ ਹਜੇ ਲਊਗੀ।
ਇੱਕ ਦੋ ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ, ਇਹ ਕੋਈ ਗੱਲ ਨਹੀਂ, ਖੜਾ ਲਓ। ਤੇ ਮਾਸਟਰ ਜੀ ਜਮਾਂ ਲੇਵੇ ਦੀ ਸਾਫ਼ ਆ ਜਿਵੇਂ ਹੁਣ?
ਹਾਂ, ਲੇਵੇ ਦੀ ਬਿਲਕੁਲ ਸਾਫ਼ ਹੈ ਜੀ, ਧਾਰਾਂ ਧੂਰਾਂ ਜਮਾ ਓਕੇ ਨੇ ਜੀ।
ਅੱਛਾ, ਜਿਵੇਂ ਹੁਣ ਤਾਂ ਮਾੜੀਆਂ ਜਿਹੀਆਂ ਭਲਾਂ ਆ ਗਈਆਂ ਹਨਾ।
ਇਹ ਤਾਂ ਫਿਰ ਸੂਣ ਵਾਲੇ ਦਾ ਮਾੜਾ ਮੋਟਾ ਬੈਠਣ ਬੁੱਠਣ ਨਾ ਹੋ ਜਾਂਦਾ, ਇੱਕ ਪਾਸੇ ਪਸ਼ੂ ਬਹਿ ਬੂ ਜੇ ਹਨਾ।
ਠੀਕ ਹੈ। ਤੇ ਇੱਕ ਗੱਲ ਹੋਰ ਦੱਸੋਗੇ ਵੀ ਠੰਡੀ ਸੀਲ ਕਿੰਨੀ ਕੁ ਹੈ?
ਦੇਖ ਲਓ ਜੀ ਪੂਰੀ ਆਪਦੇ ਹਿਸਾਬ ਨਾਲ ਤੁਸੀਂ ਦੇਖ ਲਓ ਵੀ ਪੂਰੀ ਠੰਡੀ ਹੈ, ਕੋਈ ਇਹ ਚ ਉਹ ਨਹੀਂ ਦਿੱਕਤ ਨਹੀਂ ਕੋਈ, ਵਧੀਆ ਜਿਵੇਂ ਮਰਜੀ ਇਹ ਹੱਥ ਉੱਥ ਪਰ ਲਾਈ ਚੱਲੀਏ, ਕੋਈ ਕੁਛ ਨਹੀਂ ਕਹਿੰਦੀ ਜੀ।
ਠੀਕ ਹੈ, ਠੀਕ, ਸਹੀ ਗੱਲ ਹੈ। ਨਸਲ ਦਾ ਤਾਂ ਪਤਾ ਲੱਗ ਜਾਂਦਾ ਹਨਾ, ਥੋੜਾ ਜਿਹਾ ਸਾਨੂੰ ਦੇਖ ਕੇ ਉਪਰਾ ਕਰਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਹੋ ਜਾਂਦਾ ਜੀ, ਫਿਰ ਆਏ ਨਹੀਂ ਜੀ ਕਦੇ।
ਤੇ ਠੀਕ ਹੈ, ਇਹੀ ਨੁਕਸ ਆਪਣੇ ਪੰਜਾਬ ਵਾਲਿਆਂ ਦੇ ਵਿੱਚ ਜਿਹੜਾ ਕਿ ਆਪਾਂ ਨਾ ਕਿਸੇ ਦਾ ਪਰਛਾਵਾਂ ਵੀ ਨਹੀਂ ਪੈਣ ਦਿੰਦੇ।
ਹਾਂਜੀ ਹਾਂ ਹਾਂਜੀ ਹਾਂ।
ਤੇ ਹਰਿਆਣੇ ਦੇ ਵਿੱਚ ਕੀ ਇਹ ਖੁੱਲੀਆਂ ਰਹਿੰਦੀਆਂ।
ਇੱਕ ਹੁਣ ਛੱਪੜ ਛੁੱਪੜ ਖਰਾਬ ਹੋ ਗਏ ਜੀ ਪਿੰਡਾਂ ਚ ਆਮ, ਤੇ ਛੱਪੜਾਂ ਤੋਂ ਵੀ ਨਹੀਂ ਜਾਂਦੀਆਂ, ਘਰਾਂ 'ਚ ਹੀ ਰਹਿੰਦੀਆਂ, ਉਹਦੇ ਨਾਲ ਪਸ਼ੂ ਥੋੜਾ ਜਿਹਾ ਵੱਧ ਡਰਦਾ ਉੱਪਰੇ ਬੰਦੇ ਤੋਂ।
ਠੀਕ ਹੈ, ਸਹੀ ਗੱਲ, ਸਹੀ ਗੱਲ ਹੈ।
ਇਹ ਵੀ ਜ਼ਰੂਰੀ ਹੈ ਜੀ,
ਤੇ ਜੇ ਮੈਂ ਕਹਿੰਦਾ ਵੀ ਤੋਰਾ ਫੇਰਾ ਜ਼ਰੂਰੀ ਹੈ।
ਜ਼ਰੂਰੀ ਹੈ ਜੀ ਇਹਦਾ।
ਤੇ ਮਾਸਟਰ ਜੀ ਇਹਦੀ ਹੁਣ ਆਪਾਂ ਹੁਣ ਗੱਲ ਕਰ ਲਈਏ ਰੇਟ ਦੀ।
ਹਾਂਜੀ। ਰੇਟ ਇਹਦਾ ਜੀ ਦੇਖਿਆ ਵੀ ਇੱਕ ਅੱਸੀ ਮੰਗਦੇ ਆ ਜੀ, ਇੱਕ ਲੱਖ ਅੱਸੀ ਹਜ਼ਾਰ।
ਅੱਛਾ, ਤੇ ਦਿਓਗੇ ਮਤਲਬ ਕੋਈ ਮਾਨਤਾ ਕਿੰਨਾ ਦੱਸ ਦਿਓ?
ਬਸ ਮਾਨਤਾਨ ਹੋ ਜੂ ਜੀ, ਪੰਜ ਦਸ ਹਜ਼ਾਰ ਦਾ ਹੋ ਜੂਗਾ।
ਸੱਤਰ ਦੀ।
ਹਾਂਜੀ, ਸੱਤਰ ਦੀ ਮੰਨ ਲਓ।
ਠੀਕ ਹੈ, ਇਹਦੇ 'ਚ ਵੀ ਮਾਨਤਾਨ ਕਰਾਉਣਗੇ ਦਰਸ਼ਕ।
ਚਲੋ ਹਾਂ, ਚਲੋ ਮੌਕੇ ਦੀ ਗੱਲ ਹੈ ਜੀ।
ਠੀਕ ਹੈ, ਤੇ ਤੁਹਾਡੇ ਐਸਟੀਮੇਟ ਮੁਤਾਬਕ ਹੁਣ ਦੁੱਧ ਕਿੰਨਾ ਪਾ ਦੂਗੀ?
ਹਾਂਜੀ, ਹੁਣ ਅਸਲ ਤਾਂ ਜੀ ਅੱਗੇ ਮਾਲਕ ਦੀ ਕਿਰਪਾ ਜਾਣੀ ਹੈ, ਸਹੀ ਢੰਗ ਨਾਲ ਸੂਬੇ ਵਧੀਆ ਕਿਰਪਾ ਹੋ ਜੇ ਤਾਂ ਮੇਰੇ ਹਿਸਾਬ 'ਚ ਮੈਨੂੰ ਉਮੀਦ ਤਾਂ ਹੈਗੀ ਵੀ ਪੰਦਰਾਂ ਪੰਦਰਾਂ ਤੱਕ ਤਾਂ ਖੁੱਲੀ ਜਾਣੀ ਚਾਹੀਦੀ ਹੈ।
ਦਿੱਤੇ ਤੋਂ ਜਾਣੀ ਖੁੱਲੀ ਜਾਊ। ਠੀਕ ਹੈ, ਠੀਕ ਹੈ।
ਹਾਂਜੀ
ਨਹੀਂ, ਕੱਦ ਵਿੱਡ ਬਹੁਤ ਹੈ ਤੁਹਾਡੀ ਝੋਟੀ ਦਾ।
ਹਾਂਜੀ ਹਾਂਜੀ।
ਤੇ ਇੱਕ ਨੰਬਰ ਜ਼ਰੂਰ ਬੋਲਿਓ।
ਅਠਾਨਵੇਂ ਸੱਤ ਪਚਾਸੀ ਜ਼ੀਰੋ ਪੰਜਾਹ ਸੈਂਤੀ।
ਠੀਕ ਹੈ, ਤੇ ਮਾਸਟਰ ਜੀ ਇੱਕ ਜਿਹੜੀ ਆਇਆ ਝੋਟੀ ਖੜੀ ਆਪਣੀ ਵੀਡੀਓ ਥੋੜੀ ਜਿਹੀ ਲੰਮੀ ਜ਼ਰੂਰ ਹੋ ਜਾਊਗੀ, ਇਹ ਝੋਟੀ ਬਾਰੇ ਵੀ ਚਾਨਣਾ ਪਾਇਓ, ਤੁਹਾਡੇ ਪਸ਼ੂ ਦਿਖਾ ਦੇ।
ਹਾਂਜੀ ਹਾਂਜੀ। ਇਹ ਆਪਣੀ ਉਸੇ ਦੀ ਵੱਡੀ ਮੱਝ ਦੀ ਪੀਸੀ ਚਾਰ ਸੌ ਤਿਰਾਸੀ ਵਾਲੀ ਦੀ ਝੋਟੀ ਹੈ ਜੀ, ਇਹ ਤੋਂ ਛੋਟੀ ਹੈ ਇਹ।
ਠੀਕ ਹੈ, ਠੀਕ ਹੈ।
ਇਹ ਐਲ ਡੀ ਐਫ ਜਿਹੜਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਵੀਰ ਬੁੱਲ
ਵੀਰ ਬੁੱਲ।
ਰਾਣੋ ਦਾ ਬੇਟਾ ਸੀ ਉਹ, ਉਹਦੀ ਹੈ ਜੀ।
ਠੀਕ ਹੈ, ਉਹਦੀ ਹੈ।
ਹਾਂਜੀ, ਉਹਦਾ ਵੀ ਹਾਂ ਅਸੀਂ ਮੈਂ ਤੁਹਾਨੂੰ ਦਿਖਾਇਆ ਸੀਗਾ ਜੀ।
ਤੇ ਉਹਦਾ ਟੀਕਾ ਮੇਰੇ ਹੱਥ 'ਚ ਫੜਿਆ ਹਨਾ। ਹਾਂ, ਇਹ ਦੀਂਦਾ ਨਹੀਂ ਸਾਰਾ, ਕੈਮਰੇ 'ਚ ਚੱਕਰ ਜਿਹਾ ਨਹੀਂ ਪੈਂਦਾ ਹਨਾ।
ਹਾਂ, ਇਹ ਉਸ ਵੀਰ ਬੁੱਲ ਦੀ ਹੈ।
ਠੀਕ ਹੈ, ਤੇ ਬਾਕੀ ਸ਼ੌਂਕੀ ਨੇ ਮਾਸਟਰ ਜੀ ਨੇ, ਸਾਂਭ ਸੰਭਾਲ ਵੀ ਚੰਗੀ ਹੈ ਪਸ਼ੂਆਂ ਦੀ।
ਹਾਂਜੀ ਹਾਂਜੀ ਹਾਂ।
ਤੇ ਇੱਕ ਇੱਧਰ ਤੁਹਾਨੂੰ ਮੈਂ ਇਹਦੇ ਬਾਰੇ ਵੀ ਮਾੜਾ ਜਿਹਾ ਚਾਨਣਾ ਪਾਇਓ, ਜਿਹੜੀ ਤੁਹਾਡੀ ਸਾਹੀਵਾਲ ਬੈਠੀ ਹੈਗੀ।
ਇਹ ਆਪਣੀ ਸਾਹੀਵਾਲ ਬਹਿੜਾ ਜੀ, ਆਪਣੇ ਮਿੱਤਰ ਨੇ ਗੁਰਮੁਖ ਸਿੰਘ ਜੀ, ਬਹੁਤ ਪਰਮ ਮਿੱਤਰ ਨੇ ਸਾਡੇ, ਭਰਾ ਹੀ ਹੈ ਆਪਣਾ ਵੱਡਾ ਉਹ।
ਠੀਕ ਹੈ, ਠੀਕ ਹੈ, ਠੀਕ ਹੈ,
ਉਹ ਸਾਹੀਵਾਲ ਤੇ ਕੰਮ ਕਰਦੇ ਨੇ, ਬਹੁਤ ਚੰਗੇ ਬਰੀਡਰ ਨੇ ਸਾਹੀਵਾਲ ਦੇ ਉਹ।
ਠੀਕ ਹੈ।
ਉਹਨਾਂ ਕੋਲੇ ਬੁੱਲ ਸੀ ਐਸ ਗਿਆਰਾਂ ਦਾ ਬੱਚਾ ਸੀ ਉਹਨਾਂ ਦਾ, ਪੁਸ਼ਪ ਨਾਂ ਰੱਖਿਆ ਸੀ ਉਹਨਾਂ ਨੇ, ਇਹ ਉਹਦੀ ਹੈ ਜੀ।
ਅੱਛਾ ਜੀ, ਉਹਦੀ ਹੈ।
ਹਾਂਜੀ, ਇਹਨੇ ਆਪਣੇ ਕੋਲੇ ਪਹਿਲੇ ਸੂਏ ਚੌਦਾਂ ਲੀਟਰ ਦੁੱਧ ਦਿੱਤਾ।
ਇਹਨੇ ਕਿੰਨਾ ਕੁ ਦੁੱਧ ਦਿੱਤਾ? ਅੱਛਾ, ਠੀਕ ਹੈ।
ਹਾਂਜੀ,
ਤੇ ਉਹ ਬੱਚੀ ਆ ਗਈ ਇਹਦੀ ਹੈ ਨਾ?
ਉਹ ਬੱਚੀ ਨਾ ਇਹਦੀ ਨਹੀਂ, ਇਹਦੀ ਛੋਟੀ ਭੈਣ ਹੈ।
ਅੱਛਾ, ਛੋਟੀ ਭੈਣ ਹੈ।
ਹਾਂ, ਇਹਦਾ ਬੱਚਾ ਹੈ ਜੀ ਉਹ ਖੜਾ।
ਠੀਕ ਹੈ, ਠੀਕ ਹੈ, ਬੱਚਾ ਆ ਗਿਆ।
ਹਾਂ, ਕੇਸਰੀ ਬੁੱਲ ਦਾ ਬੱਚਾ ਹੈ ਉਹ।
ਠੀਕ ਹੈ, ਠੀਕ ਹੈ,
ਹਾਂਜੀ, ਤੇ ਕੇਸਰੀ ਉਹ ਤੋਂ ਇਸ ਵਾਰ ਫੇਰ ਗੱਭਣ ਹੈ।
ਠੀਕ ਹੈ, ਤੇ ਠੀਕ ਹੈ ਬਾਈ ਜੀ।
ਹਾਂ, ਐਚ ਐਸ ਵੀ ਵਾਲੇ ਤੋਂ। ਹਾਂਜੀ
ਤੇ ਚਲੋ ਵਿਦ ਰਿਕਾਰਡ ਨੇ ਮਾਸਟਰ ਜੀ ਕੋਲੇ, ਬਹੁਤ ਚੰਗੇ ਪਸ਼ੂ ਆ ਬਾਈ ਜੀ ਦੇ।
ਹਾਂਜੀ ਹਾਂ, ਉਹ ਵੀ ਆਪਣੀ ਬਹਿੜ ਹੈ ਜਿਹੜੀ ਕੇਸਰੀ ਉਹ ਤੋਂ ਹੀ
ਅੱਛਾ, ਤੇ ਇੱਕ ਵਾਰ ਆਪਾਂ ਦਰਸ਼ਕ ਵੀਰਾਂ ਨੂੰ ਮੱਝ ਦਿਖਾ ਦਈਏ ਤੋਰ ਕੇ।
ਪ੍ਰੈਗਨੈਂਟ ਹੈ, ਉਹ ਮਹੀਨੇ ਤੋਂ ਉੱਪਰ ਹੋ ਗਈ। ਹਾਂਜੀ, ਬਿਲਕੁਲ ਬਿਲਕੁਲ।
ਤੇ ਲੈ ਵੀ ਮਿੱਤਰੋ, ਆਹ ਜਿਹੜੀ ਆਪਾਂ ਝੋਟੀ ਦਿਖਾਈ ਸੀ ਨਾ, ਇਹ ਮਾਂ ਆ ਗਈ। ਮੈਂ ਕਿਹਾ ਤੁਹਾਨੂੰ ਮਾਂ ਵੀ ਖੋਲ ਕੇ ਦਿਖਾ ਦਈਏ ਹਨਾ। ਤੇ ਇਹਦਾ ਵੀ ਕੱਦ ਕਾਠ ਬਹੁਤ ਆ। ਦੇਖੋ ਪਸ਼ੂ ਆ ਜਿਹੜੇ ਬਾਈ, ਲੈ ਜਾਓ ਮਾੜੀ ਉਧਰੋਂ ਲੈ ਜਾਓ, ਲੈ ਜਾਓ ਅੰਦਰ ਬੰਨ ਦੋ, ਕੋਈ ਗੱਲ ਨਹੀਂ, ਕੋਈ ਨਹੀਂ। ਇਹ ਆ ਦੇਖੋ, ਇਹਨੇ ਵੀ ਜਿਹਨੇ ਆਰਡਰ ਆਰਡਰ ਕੁਆਲਿਟੀ ਜਿਹੜੀ ਬਹੁਤ ਚੰਗੀ ਆ। ਇਹ ਆ ਦੇਖੋ ਤੁਸੀਂ ਲੇਵੇ ਦੀ ਬਣਤਰ, ਜਿਵੇਂ ਬਾਈ ਨੇ ਪਹਿਲਾਂ ਕਿਹਾ ਹਨਾ ਵੀ ਇੱਕ ਥਣ ਇਹਦਾ ਜਿਹੜਾ ਅੱਧਾ ਹੈਗਾ ਮਗਰਲਾ, ਫੇਰ ਵੀ ਤੁਸੀਂ ਦੇਖ ਲਓ ਚੰਗੀ ਆ। ਤੇ ਸਾਢੇ ਉੱਨੀ ਕਿੱਲੋ ਦੁੱਧ ਆ। ਤੇ ਮਾਸਟਰ ਜੀ ਜੇ ਹੁਣ ਚਵਾਈ ਮਤਲਬ ਸੂਈ ਜਦੋਂ ਚਵਾਈ ਕਰਾ ਦੋਗੇ ਇਹਦੀ ਹਨਾ?
ਇਹਦੀ ਸੋਚਿਆ ਜੀ ਜ਼ਰੂਰ।
ਠੀਕ ਹੈ,
ਹਾਂਜੀ ਹਾਂ, ਇਹਦੀ ਚਵਾਈ ਕਰਾਵਾਂਗੇ ਜੀ, ਮਾਲਕ ਕਿਰਪਾ ਕਰੇ ਕੋਈ ਮਾੜਾ ਮੋਟਾ ਥਣ ਥਣ ਵੀ ਇਹਦਾ ਪ੍ਰੋਗਰੈਸ ਹੋਈ ਜੇ ਤਾਂ ਇਹਦੀ ਚਵਾਈ ਜ਼ਰੂਰ ਕਰਾਵਾਂਗੇ ਜੀ।
ਠੀਕ ਹੈ, ਚਵਾਈ ਜ਼ਰੂਰ ਕਰਾਉਂਗੇ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਲੈ ਵੀ ਬੰਦਾ ਸਾਡਾ ਇਹ, ਮੈਂ ਕਹਿੰਦਾ ਵੀ ਦੇਖਿਓ ਵੀ ਇੰਨਾ ਕੁ ਹੈ ਵੀ ਵੀਡੀਓ ਬਣੀ ਜਾਂਦੀ ਹੈ ਬਾਈ ਕਹਿੰਦਾ, ਤੇ ਗੋਹਾ ਫੇਰ ਵੀ ਦੇਖੋ ਹਨਾ।
ਇਹ ਤਾਂ ਜ਼ਰੂਰੀ ਹੈ ਬਈ, ਕੰਮ ਤਾਂ ਕਰਮ ਹੁੰਦੇ ਨੇ ਬੰਦੇ ਦੇ, ਹੈਂ।
ਇਹ ਮਾ ਡੀ ਡੀਪੀ ਮਾ ਡੀਪੀ ਮਾਸਟਰਾਂ ਦੀ ਭਾਈ ਇਹ ਬਹੁਤ ਵੱਡੀ ਉਹ ਆ ਗਈ ਹਨਾ।
ਹਾਂ ਹਾਂ, ਤਾਂ ਕਰਮ ਹੁੰਦੇ ਨੇ ਜੀ ਬੰਦੇ ਦੇ, ਹਨਾ।
ਤੇ ਬਾਈ ਜੀ ਤੁਹਾਡਾ ਨਾ ਅਸੀਂ ਲਾਸਟ ਦੇ ਉੱਤੇ ਧੰਨਵਾਦ ਕਰਨਾ ਚਾਹੁੰਦੇ ਹਾਂ।
ਹਾਂ, ਇੱਕ ਵਾਰੀ ਨਾ ਰਮਨ ਜੀ ਹੋਰ ਵੀ ਗੱਲ ਹੈ, ਆਪਾਂ ਤਾਂ ਅੱਜ ਤੱਕ ਨਾ ਝੂਠ ਮਾਰਿਆ, ਨਾ ਹੀ ਮਾਰੀਏ ਤੇ ਨਾ ਹੀ ਰੱਬ ਮਰਵਾਵੇ, ਨਾ ਹੀ ਇਹ ਸੋਚ ਹੈ ਵੀ ਆਪਾਂ ਪੰਦਰਾਂ ਤੱਕ ਕਹਿੰਦੇ ਆ, ਹੋ ਸਕਦਾ ਵੱਧ ਵੀ ਦੇ ਦੇ।
ਹਾਂਜੀ, ਠੀਕ ਹੈ, ਠੀਕ ਹੈ, ਵੱਧ ਵੀ ਦੇ ਦੇ,
ਹਾਂ, ਇਹ ਝੋਟੀ ਵੱਧ ਵੀ ਕੱਢ ਦੂ ਦੁੱਧ, ਮੈਨੂੰ ਪਤਾ ਹੈ, ਕਿਉਂਕਿ ਉਮਰ ਬਹੁਤ ਛੋਟੀ ਦੀ ਸੂਪੀ ਸੀ ਪਹਿਲੇ ਵਾਰ।
ਠੀਕ ਹੈ, ਡਰ ਕੇ ਕਿਹਾ, ਠੀਕ ਹੈ,
ਹਾਂ, ਇਹ ਤੀਜੇ ਸੂਏ ਤੱਕ ਇਹਨੇ ਵਧਣਾ ਇਹ ਇਹਦੇ ਹਿਸਾਬ ਨਾਲ।
ਸਹੀ ਗੱਲ ਹੈ। ਹਾਂ ਹਾਂ, ਨਹੀਂ ਇਹ ਗੱਲ ਤੁਹਾਡੀ ਜਮਾ ਸਹੀ ਹੈ।
ਹਾਂਜੀ ਹਾਂ, ਬਿਲਕੁਲ ਛੋਟੀ ਉਮਰ ਦੀ ਕੱਚੀ ਹੈ, ਜਿਹੜੇ ਪਾਰਖੂ ਬੰਦੇ ਉਹਨਾਂ ਦਾ ਸਰ ਪਤਾ ਹੁੰਦਾ ਜੀ, ਹਨਾ।
ਠੀਕ ਹੈ। ਤੇ ਮਾਸਟਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਤੁਸੀਂ ਇਹੋ ਜਿਹੇ ਚੰਗੇ ਪਸ਼ੂ ਪਾਲਦੇ ਹੋ ਹਨਾ।
ਹਾਂ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ। ਹਾਂਜੀ ਹਾਂਜੀ ਹਾਂਜੀ, ਪਾਲਣੇ ਵੀ ਚਾਹੀਦੇ ਜੀ।
ਤੇ ਅੱਜ ਤੁਸੀਂ
ਆਪਾਂ ਤਾਂ ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਕਰਦੇ ਹਾਂ ਵੀ ਆ ਨਸ਼ੇ ਪੱਤਿਆਂ ਤੋਂ ਹੋਰ ਕੰਮਾਂ ਤੋਂ ਬਚ ਕੇ ਆਪਦੇ ਚੰਗੇ ਪਸ਼ੂ ਪਾਲੋ, ਚੰਗਾ ਨਾਂ ਬਣਾਓ, ਘਰੇ ਦੁੱਧ ਪੀ ਘਿਓ ਖਾਓ ਤੇ ਮਿਹਨਤਾਂ ਕਰੋ ਤੇ ਨਸ਼ਿਆਂ 'ਚ ਕੁਛ ਨਹੀਂ ਪਿਆ।
ਠੀਕ ਹੈ, ਠੀਕ ਹੈ, ਨਸ਼ਿਆਂ 'ਚ ਕੁਛ ਨਹੀਂ ਪਿਆ, ਸਹੀ ਗੱਲ।
ਹਾਂ, ਨਾਲੇ ਆਪਦਾ ਵਧੀਆ ਇੱਕ ਕਾਰੋਬਾਰ ਹੈ, ਚੰਗਾ ਬਿਜ਼ਨਸ ਵੀ ਹੈ।
ਹਾਂਜੀ।
ਜੇ ਆਪਾਂ ਕਹਿ ਦਈਏ ਵੀ ਪਸ਼ੂਆਂ 'ਚੋਂ ਬਚਦਾ ਨਹੀਂ ਤਾਂ ਬਚਦਾ ਵੀ ਬਹੁਤ ਕੁਛ ਹੈ।
ਤੇ ਫਿਰ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੇ ਪਸ਼ੂ ਰੱਖਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਨਾਲੇ ਆਪਣਾ ਇਹੀ ਸੰਦੇਸ਼ ਹੈ ਜੀ ਬਸ ਵੀ ਜਿਹੜਾ ਚੰਗੇ ਢੰਗ ਨਾਲ ਪਸ਼ੂ ਪਾਲਣ ਤੇ ਆਪਦੇ ਪਸ਼ੂਆਂ ਨੂੰ ਸਾਂਭ ਕੇ ਚੰਗੀ ਉਹਨਾਂ ਦੀ ਦੇਖ ਰੇਖ ਦੇ ਵਿੱਚ ਅੱਗੇ ਲੈ ਕੇ ਜਾਣ, ਆਪਣਾ ਜਿਹੜਾ ਜ਼ਿਲ੍ਹਾ ਵੀ ਹਰਿਆਣੇ ਵਾਂਗ ਅੱਗੇ ਆ ਸਕਦਾ।
ਠੀਕ ਹੈ। ਤੇ ਮੇਰੀ ਸੋਚ ਵੀ
ਕੋਈ ਇੱਥੇ ਪਸ਼ੂਆਂ ਦੀ ਕਮੀ ਨਹੀਂ, ਚੰਗੇ ਤੋਂ ਚੰਗੇ ਨੇ, ਪਰ ਚੰਗੇ ਟੀਕੇ ਲਵਾਓ, ਚੰਗੀ ਨਸਲ ਜਿਹੜੀ ਆਪਾਂ ਤਿਆਰ ਕਰੀਏ।
ਆਸ, ਠੀਕ ਹੈ, ਠੀਕ ਹੈ, ਚੰਗੀ ਨਸਲ। ਨਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਕੁ ਸਾਨੂੰ ਮੈਸੇਜ ਦਿੱਤਾ ਤੁਸੀਂ ਹਨਾ ਜੀ।
ਹਾਂਜੀ ਹਾਂ, ਹਾਂਜੀ ਹਾਂਜੀ
ਤੇ ਮੈਂ ਤਾਂ ਇਹ ਗੱਲ ਕਹਿਣਾ ਵੀ ਆਪਾਂ ਮਾਨਸਾ ਜ਼ਿਲ੍ਹੇ ਨੂੰ ਜਿੰਨਾ ਹੋ ਸਕੀਏ ਨਾ ਓਨਾ ਅੱਗੇ ਲੈ ਕੇ ਆਈਏ, ਇਹ ਤੁਹਾਡੀ ਸਪੋਰਟ ਨਾਲ ਹੀ ਅੱਗੇ ਆ।
ਹਾਂਜੀ, ਅੱਗੇ ਕਮੀ ਕੋਈ ਨਹੀਂ। ਸਾਰੇ ਭੈਣ ਭਾਈ ਨੌਜਵਾਨ ਮਿੱਤਰ ਜਿਹੜੇ ਦੇਖ ਰਹੇ ਨੇ ਵੀਡੀਓ ਦੇ ਜ਼ਰੀਏ, ਉਹ ਆਪਾਂ ਕਰ ਸਕਦੇ ਹਾਂ, ਸਭ ਕੁਝ ਹੋ ਸਕਦਾ।
ਠੀਕ ਹੈ, ਕਰ ਸਕਦਾ, ਹੋ ਸਕਦਾ।
ਹਾਂਜੀ ਹਾਂ,
ਤੇ ਚਲੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ।
ਤੇ ਆਸ ਕਰਦੇ ਹਾਂ ਕੋਈ ਆਪਾਂ ਹੋਰ ਨਵੇਂ ਪਸ਼ੂਆਂ ਦੀ ਵੀਡੀਓ ਤੁਹਾਡੇ ਏਰੀਆ ਦੇ ਵਿੱਚ ਲੈ ਕੇ ਆਈਏ।
ਬਿਲਕੁਲ ਜੀ, ਬਿਲਕੁਲ, ਹਾਂ, ਧੰਨਵਾਦ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।